ਪੁਲਿਸ ਦੇ ਦੁਆਰਾ ਜਿਸ ਤਰੀਕੇ ਨਾਲ ਕਿਸਾਨਾਂ ਨੂੰ ਟਰੀਟ ਕੀਤਾ ਜਾ ਰਿਹਾ, ਉਹ ਬਹੁਤ ਜ਼ਿਆਦਾ ਵਿਚਲਿਤ ਕਰ ਦੇਣ ਵਾਲੀਆਂ ਨੇ। ਹੈਰਾਨੀ ਹੁੰਦੀ ਆ ਕਿ ਭਾਰਤ ਇਸ ਵਕਤ ਇਹ ਚੀਜ਼ ਕਹੀ ਜਾ ਸਕਦੀ ਹੈ ਭਾਰਤ ਦੇ ਬਾਰੇ ਵਿੱਚ ਕਿ ਕੀ ਭਾਰਤ ਲੋਕਤੰਤਰ ਦੇਸ਼ ਆ, ਕਿਉਂਕਿ ਇਹਨਾਂ ਚੀਜ਼ਾਂ ਨੂੰ ਦੇਖਣ ਤੋਂ ਬਾਅਦ ਨਹੀਂ ਕਹਿ ਸਕਦੇ, ਜਿਹੜੀਆਂ ਅੱਜ ਅਸੀਂ ਵੀਡੀਓ ਦੇ ਵਿੱਚ ਦਿਖਾਉਣ ਵਾਲੇ ਆ, ਕਿ ਭਾਰਤ ਇੱਕ ਲੋਕਤੰਤਰਿਕ ਦੇਸ਼ ਆ। ਸਾਰਿਆਂ ਨਾਲੋਂ ਪਹਿਲਾਂ ਜਿਹੜੀ ਚੀਜ਼ ਦਿਖਾਉਣ ਵਾਲੇ ਆ, ਉਹ ਤੁਹਾਡੇ ਰੌਂਗਟੇ ਖੜੇ ਕਰ ਦੂਗੀ ਔਰ ਯਕੀਨ ਦਿਵਾਊਗੀ ਕਿ ਜਿਹੜੇ ਕਿਸਾਨਾਂ ਦੇ ਦੁਆਰਾ ਖੋਲ ਦਿਖਾਏ ਜਾ ਰਹੇ ਸੀ ਨਾ ਗੋਲੀਆਂ ਦੇ, ਉਹ ਵਾਕਈ ਹੀ ਪੁਲਿਸ ਦੇ ਦੁਆਰਾ ਚਲਾਏ ਜਾ ਰਹੇ ਸੀ, ਕਿਉਂਕਿ ਇੱਕ ਅਜਿਹੀ ਤਸਵੀਰ ਸਾਡੇ ਸਾਹਮਣੇ ਨਿਕਲ ਕੇ ਆ ਰਹੀ ਹੈ ਜਿਸ ਦੇ ਵਿੱਚ ਇੱਕ ਪੁਲਿਸ ਵਾਲੇ ਦੇ ਦੁਆਰਾ ਕਿਸਾਨਾਂ ਦੇ ਉੱਤੇ ਰਫਲ ਆ ਜਿਹੜੀ ਉਹ ਖੇਤ ਦੇ ਵਿੱਚ ਖੜ ਕੇ ਤਾਣੀ ਜਾ ਰਹੀ ਆ। ਔਰ ਇਸ ਚੀਜ਼ ਦੀ ਪੁਸ਼ਟੀ ਜਿਹੜੀ ਕਈ ਨਿਊਜ਼ ਚੈਨਲਾਂ ਦੁਆਰਾ ਕੀਤੀ ਜਾ ਚੁੱਕੀ ਹੈ ਕਿ ਇਹ ਰੀਅਲ ਹੈ ਤੇ ਇਸ ਵਕਤ ਹੀ ਇਹ ਐਸੇ ਧਰਨੇ ਦੀ ਵੀਡੀਓ ਹੈ ਜਿਹੜੀ ਉਹ ਬਣਾਈ ਗਈ ਆ, ਜਿਸ ਦੇ ਵਿੱਚ ਇੱਕ ਪੁਲਿਸ ਵਾਲੇ ਦੇ ਦੁਆਰਾ ਡਾਇਰੈਕਟ ਸਿੱਧੀ ਜਿਹੜੀ ਰਫਲ ਆ ਉਹ ਕਿਸਾਨਾਂ ਦੇ ਵੱਲ ਨੂੰ ਕੀਤੀ ਜਾ ਰਹੀ ਹੈ ਫਾਇਰ ਕਰਨ ਦੇ ਲਈ। ਇਸ ਦੀਆਂ ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ, ਜਿਹੜੀਆਂ ਤੁਹਾਨੂੰ ਦਿਖਾ ਵੀ ਰਹੇ ਹੋਵਾਂਗੇ, ਤੇ ਅਜਿਹੇ ਕਾਰਨਾਮੇ ਜਿਹੜੇ ਕਿਸਾਨਾਂ ਦੇ ਉੱਤੇ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਤਿੰਨ ਸੌ ਪੰਦਰਾਂ ਦੇ ਫਾਇਰ ਆ ਜਿਹੜੇ ਜਿਹੜੇ ਬਿਲਕੁਲ ਪ੍ਰਤੀਬੱਧ ਨੇ, ਸਿਵਿਲੀਅਨ ਦੇ ਉੱਤੇ ਵਰਤੇ ਨਹੀਂ ਜਾ ਸਕਦੇ, ਉਹਨਾਂ ਚੀਜ਼ਾਂ ਨੂੰ ਲੈ ਕੇ ਕਿਸਾਨਾਂ ਦੇ ਉੱਤੇ ਫਾਇਰ ਖੋਲੇ ਜਾ ਰਹੇ ਨੇ। ਅਜਿਹੀਆਂ ਹਰਕਤਾਂ ਜਿਹੜੀਆਂ ਸਰਕਾਰ ਦੇ ਦੁਆਰਾ ਕੀਤੀਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਤੁਸੀਂ ਇਸ ਤੋਂ ਪਹਿਲਾਂ ਜਿਹੜੇ ਛਰਰੇ ਆ ਉਹਨਾਂ ਨੂੰ ਤਾਂ ਦੇਖ ਹੀ ਚੁੱਕੇ ਹੋਵੋਗੇ, ਕਿੰਨੇ ਕਿਸਾਨ ਆ ਜਿਹੜੇ ਉਹ ਛਰਰਿਆਂ ਦੇ ਨਾਲ ਇਸ ਤੋਂ ਪਹਿਲਾਂ ਜ਼ਖਮੀ ਹੋ ਚੁੱਕੇ ਨੇ। ਇੱਕ ਕਿਸਾਨ ਦੀ ਢੂਈ ਤੁਹਾਨੂੰ ਦਿਖਾ ਰਹੇ ਹਾਂ ਅਸੀਂ, ਪਹਿਲਾਂ ਵਾਲੀਆਂ ਵੀਡੀਓ 'ਚ ਵੀ ਇਹ ਦਿਖਾਈ ਆ, ਜਿਸ ਦੇ ਢੂਈ ਦੇ ਵਿੱਚ ਹੀ ਘੱਟੋ ਘੱਟ ਚੌਦਾਂ ਪੰਦਰਾਂ ਤੱਕ ਜਿਹੜੇ ਛਰਰੇ ਆ ਉਹ ਲੱਗ ਚੁੱਕੇ ਨੇ, ਜਿਸ ਦੀ ਵਜ੍ਹਾ ਦੇ ਕਾਰਨ ਉਹ ਕਿਸਾਨ ਕਾਫੀ ਜ਼ਿਆਦਾ ਜ਼ਖਮੀ ਹੋਇਆ ਹੋਊਗਾ। ਇਹ ਇੰਨੇ ਜ਼ਿਆਦਾ ਤੇਜ਼ ਹੁੰਦੇ ਨੇ ਕਿ ਉੱਪਰੀ ਚਮੜੀ ਨੂੰ ਪਾੜ ਕੇ ਸਰੀਰ ਦੇ ਵਿੱਚ ਐਂਟਰ ਕਰ ਜਾਂਦੇ ਨੇ ਤੇ ਉੱਥੇ ਜਾ ਕੇ ਕਾਫੀ ਵੱਡਾ ਜ਼ਖਮ ਦਿੰਦੇ ਨੇ। ਤੇ ਹੋ ਸਕਦਾ ਕਦੇ ਇਹਨਾਂ ਛਰਰਿਆਂ ਦੇ ਉੱਤੇ ਇਹ ਜ਼ਹਿਰ ਲਾ ਕੇ ਵੀ ਭੇਜ ਸਕਦੇ ਨੇ, ਕੋਈ ਪਤਾ ਨਹੀਂ ਸਰਕਾਰ ਦਾ ਜਾਂ ਪੁਲਿਸ ਦਾ ਕੀ ਕਰ ਸਕਦੀ ਹੈ। ਇਹ ਬਹੁਤ ਬਰੀਕ ਹੈ, ਵੈਸੇ ਮਾਰਨ ਦੇ ਲਈ ਤਾਂ ਕਾਫੀ ਨਹੀਂ, ਪਰ ਅੱਖ ਵਗੈਰਾ ਦੇ ਵਿੱਚ ਵੱਜਿਆ ਤਾਂ ਇਨਸਾਨਾਂ ਦੀਆਂ ਅੱਖਾਂ ਤੱਕ ਕੱਢ ਸਕਦਾ। ਔਰ ਅਜਿਹਾ ਕੁਝ ਕਿਸਾਨਾਂ ਦੇ ਨਾਲ ਇਸ ਤੋਂ ਪਹਿਲਾਂ ਹੋ ਵੀ ਚੁੱਕਿਆ, ਜਿਸ ਦੇ ਵਿੱਚ ਕਿਸਾਨਾਂ ਦੀਆਂ ਅੱਖਾਂ ਦੇ ਵਿੱਚ ਇਹ ਛਰਰੇ ਵੱਜੇ ਨੇ ਤੇ ਉਹਨਾਂ ਦੀਆਂ ਅੱਖਾਂ ਜ਼ਖਮੀ ਹੋ ਚੁੱਕੀਆਂ ਨੇ। ਔਰ ਇਹ ਕੋਈ ਇੱਕ ਅੱਧੇ ਕਿਸਾਨ ਦੇ ਨਾਲ ਇਹ ਘਟਨਾ ਨਹੀਂ ਹੋਈ, ਬਲਕਿ ਨਾ ਜਾਣੇ ਇਸ ਤੋਂ ਪਹਿਲਾਂ ਕਿੰਨੇ ਕੁ ਕਿਸਾਨਾਂ ਦੇ ਨਾਲ ਇਹ ਘਟਨਾਵਾਂ ਜਿਹੜੀਆਂ ਵਾਪਰ ਚੁੱਕੀਆਂ ਨੇ, ਜਿਨ੍ਹਾਂ ਦੇ ਛਰਰੇ ਆ ਜਿਹੜੇ ਉਹ ਵੱਜ ਚੁੱਕੇ ਨੇ। ਇਸ ਤੋਂ ਇਲਾਵਾ ਇੱਕ ਜੇਸੀਬੀ ਸੀ, ਉਸ ਦੇ ਸ਼ੀਸ਼ੇ ਆ ਜਿਹੜੇ ਉਹ ਵੀ ਇਹਨਾਂ ਦੇ ਨਾਲ ਭੰਨੇ ਜਾ ਚੁੱਕੇ ਨੇ। ਸਰਕਾਰ ਦੇ ਦੁਆਰਾ ਜਾਂ ਪੁਲਿਸ ਦੇ ਦੁਆਰਾ ਅਲੱਗ-ਅਲੱਗ ਵੈਪਨ ਯੂਜ਼ ਕੀਤੇ ਜਾ ਰਹੇ ਨੇ। ਇਹ ਤਾਂ ਤੁਹਾਨੂੰ ਪਤਾ ਹੀ ਹੋਣਾ, ਡਰੋਨ ਯੂਜ਼ ਕੀਤਾ ਜਾ ਰਿਹਾ ਉੱਪਰੋਂ ਨੀਚੇ ਵੱਲ ਸਮੋਕ ਬੰਬਾਂ ਨੂੰ ਸੁੱਟਣ ਦੇ ਲਈ, ਨਾਲ ਹੀ ਰਬੜ ਦੀਆਂ ਗੋਲੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਵਰਤੀਆਂ ਜਾ ਰਹੀਆਂ ਨੇ। ਤੇ ਸਮੋਕ ਬੰਬ ਆ ਜਿਹੜੇ ਉਹ ਵੀ ਕਿਸਾਨਾਂ ਦੇ ਦੁਆਰਾ ਦਿਖਾਏ ਗਏ ਸੀ ਕੁਝ ਵੀਡੀਓ ਦੇ ਵਿੱਚ ਕਿ ਉਹਨਾਂ ਦੀ ਵੀ ਜਿਹੜੀ ਟਾਈਮਲਾਈਨ ਆ ਜਾਂ ਫਿਰ ਐਕਸਪਾਇਰੀ ਡੇਟ ਆ ਉਹ ਟੱਪ ਚੁੱਕੀ ਆ। ਤਾਂ ਤੁਸੀਂ ਖੁਦ ਸੋਚੋ ਕਿ ਭਾਰਤ ਦੇ ਵਿੱਚ ਜਿਹੜਾ ਲੋਕਤੰਤਰ ਦੇਸ਼ ਮੰਨਿਆ ਜਾਂਦਾ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਮੰਨਿਆ ਜਾਂਦਾ, ਤੇ ਇਸ ਦੇ ਵਿੱਚ ਅਜਿਹੀਆਂ ਹਰਕਤਾਂ ਜਿਹੜੀਆਂ ਸਰਕਾਰ ਦੇ ਦੁਆਰਾ ਕੀਤੀਆਂ ਜਾ ਰਹੀਆਂ ਨੇ, ਪੁਲਿਸ ਦੇ ਦੁਆਰਾ ਕੀਤੀਆਂ ਜਾ ਰਹੀਆਂ ਨੇ, ਜਿਹਦੇ ਕਾਰਨ ਭਾਰਤ ਦੀ ਆ ਜਿਹੜੀ ਉਹ ਪੂਰੀ ਦੁਨੀਆ ਦੇ ਵਿੱਚ ਇੱਕ ਤਰ੍ਹਾਂ ਦੀ ਕਿਹਾ ਜਾ ਸਕਦਾ ਛਵੀ ਖਰਾਬ ਹੋ ਰਹੀ ਆ। ਇੰਟਰਨੈਸ਼ਨਲ ਮੀਡੀਆ ਜਿਹੜਾ ਉਸ ਦੇ ਵਿੱਚ ਇਹ ਖਬਰਾਂ ਜਾ ਰਹੀਆਂ ਨੇ ਕਿ ਭਾਰਤ ਦੇ ਵਿੱਚ ਕਿਸਾਨਾਂ ਦੇ ਨਾਲ ਕਿਸ ਤਰ੍ਹਾਂ ਦਾ ਬਿਹੇਵ ਆ ਜਿਹੜਾ ਸਰਕਾਰ ਦੇ ਦੁਆਰਾ ਕੀਤਾ ਜਾ ਰਿਹਾ। ਤੇ ਅਜਿਹੀਆਂ ਵਿਚਲਿਤ ਕਰ ਦੇਣ ਵਾਲੀਆਂ ਤਸਵੀਰਾਂ ਜਿਹੜੀਆਂ ਕਿਸਾਨ ਅੰਦੋਲਨ ਤੋਂ ਆ ਰਹੀਆਂ ਨੇ, ਜਿਹੜੀਆਂ ਕਿ ਬਹੁਤ ਜ਼ਿਆਦਾ ਹੈਰਾਨ ਕਰ ਦੇਣ ਵਾਲੀਆਂ ਬਣੀਆਂ।
ਬਜ਼ੁਰਗਾਂ ਦੇ ਸਿਰਾਂ ਦੇ ਵਿੱਚ ਸੱਟਾਂ ਨੇ, ਉਹਨਾਂ ਦੇ ਪੈਰਾਂ ਦੇ ਇੱਕ ਦੀ ਇੱਕ ਬਜ਼ੁਰਗ ਦੀ ਹੱਡੀ ਤੱਕ ਟੁੱਟ ਚੁੱਕੀ ਹੈ। ਔਰ ਅੱਜ ਇੱਕ ਖਬਰ ਹੋਰ ਆ ਰਹੀ ਹੈ ਕਿ ਇੱਕ ਕਿਸਾਨ ਦੀ ਹਾਰਟ ਅਟੈਕ ਦੀ ਵਜ੍ਹਾ ਦੇ ਕਾਰਨ, ਬਹੁਤ ਹੀ ਮੰਦਭਾਗੀ ਖਬਰ ਹੈ ਕਿ ਉਸ ਦੀ ਮੌਤ ਹੋ ਚੁੱਕੀ ਹੈ ਇਸੇ ਧਰਨੇ ਦੇ ਉੱਤੇ। ਸੋ ਅਜਿਹੀਆਂ ਚੀਜ਼ਾਂ ਸਾਨੂੰ ਹੋਰ ਵੀ ਦੇਖਣ ਨੂੰ ਮਿਲ ਸਕਦੀਆਂ ਨੇ ਇਨ ਫਿਊਚਰ ਦੇ ਵਿੱਚ, ਕਿਉਂਕਿ ਹਲੇ ਤੱਕ ਤਾਂ ਲੱਗ ਨਹੀਂ ਰਿਹਾ ਕਿ ਮੋਦੀ ਸਰਕਾਰ ਜਾਂ ਫਿਰ ਸੈਂਟਰ ਸਰਕਾਰ ਕਿਹਾ ਜਾ ਸਕਦਾ, ਉਹ ਕਿਸੇ ਪ੍ਰਕਾਰ ਵੀ ਕਿਸਾਨਾਂ ਨੂੰ ਮੰਗਾਂ ਜਿਹੜੀਆਂ ਕਿਸਾਨਾਂ ਦੀ ਮੰਨੂਗੀ। ਇਸ ਤੋਂ ਇਲਾਵਾ ਸੁਪਰੀਮ ਕੋਰਟ ਦੇ ਦੁਆਰਾ ਵੀ ਕਿਹਾ ਜਾ ਚੁੱਕਿਆ ਕਿ ਕਿਸਾਨਾਂ ਨੂੰ ਰਾਹ ਕਿਉਂ ਨਹੀਂ ਦਿੱਤਾ ਜਾ ਰਿਹਾ ਦਿੱਲੀ ਜਾਣ ਦਾ, ਜਦੋਂ ਕਿ ਇਹ ਸ਼ਾਂਤਮਈ ਪ੍ਰਦਰਸ਼ਨ ਆ ਜਿਸ ਦੇ ਤਹਿਤ ਸ਼ਾਂਤਮਈ ਹੋ ਕੇ ਕਿਸਾਨਾਂ ਦੇ ਦੁਆਰਾ ਦਿੱਲੀ ਜਾਇਆ ਜਾਊਗਾ। ਅਸੀਂ ਅਜਿਹੀਆਂ ਵੀਡੀਓ ਅੱਗੇ ਵੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।